ਪਰਮਾਤਮਾ ਦੀ ਸਿਫਤ ਸਲਾਹ ਇੱਕ ਓੰਕਾਰ ਤੋਂ ਸ਼ੁਰੂ ਹੁੰਦੀ ਹੈ, ਦੂਜਾ ਕੋਈ ਹੈ ਨਹੀਂ। ਦੂਜਾ ਜੋ ਸਾਨੂੰ ਜਾਪਦਾ ਹੈ ਉਹ ਉਸ ਇੱਕ ਦਾ ਹੀ ਵਿਸਥਾਰ ਹੈ, ਇੱਕ ਦਾ ਹੀ ਪਸਾਰਾ ਹੈ। ਉਹ ਪਸਰ ਜਾਏ ਤਾਂ ਵੀ ਉਹ ਇੱਕ ਹੈ, ਉਹ ਆਪਣੇ ਆਪ ਨੂੰ ਸੰਕੋਚ ਲਵੇ ਤਾਂ ਵੀ ਉਹ ਇੱਕ ਹੈ। ਸਾਡੀ ਬੁੱਧ ਦਾ ਇਹ ਸੁਭਾਅ ਹੈ, ਇਹ ਹਰ ਚੀਜ਼ ਨੂੰ ਟੁਕੜਿਆਂ ਵਿੱਚ ਵੇਖਦੀ ਹੈ, ਵੰਡ ਕੇ ਵੇਖਦੀ ਹੈ। ਸਤਿਗੁਰਾਂ ਦੀ ਸਿਫਤ ਸਲਾਹ ਦੀ ਦ੍ਰਿਸ਼ਟੀ ਸਾਨੂੰ ਕਹਿੰਦੀ ਹੈ ਕਿ ਤੂੰ ਰੁੱਖ ਨੂੰ ਜੇ ਇੰਜ ਵੰਡ ਕੇ ਵੇਖੇਂ ਕਿ ਇਹ ਤਣਾ ਹੈ, ਇਹ ਜੜ੍ਹਾਂ ਹਨ, ਇਹ ਟਹਿਣੀਆਂ ਹਨ, ਇਹ ਪੱਤੇ ਹਨ, ਇਹ ਫੁੱਲ ਹਨ, ਇਹ ਫਲ ਹਨ, ਤੂੰ ਇਹ ਸਭ ਕੁਝ ਵੱਖ-ਵੱਖ ਕਰ ਦੇਵੇਂ ਤਾਂ ਫਿਰ ਰੁੱਖ ਬਚੇਗਾ ਨਹੀਂ। ਇਹ ਸਭ ਕੁਝ ਵੇਖ, ਜੜ੍ਹਾਂ ਰੁੱਖ ਦੀਆਂ ਹਨ, ਤਣਾ ਰੁੱਖ ਦਾ ਹੈ, ਟਾਹਣੀਆਂ ਰੁੱਖ ਦੀਆਂ ਹਨ, ਪੱਤੇ ਰੁੱਖ ਦੇ ਹਨ, ਫੁੱਲ ਰੁੱਖ ਦੇ ਹਨ, ਫਲ ਰੁੱਖ ਦੇ ਹਨ, ਪਰ ਇਹ ਸਾਰਾ ਕੁਝ ਰਲ ਕੇ ਫਿਰ ਹੀ ਰੁੱਖ ਹੈ। ਕਦੀ ਉਹ ਬੀਜ ਰੂਪ ਵਿੱਚ ਸੂਖਮ ਸੀ। ਗੁਰੂ ਪਾਤਸ਼ਾਹ ਜੀ ਦੀ Gurbani ਅੰਦਰ ਫਰਮਾਨ ਆਉਂਦਾ ਹੈ, ਤੂੰ ਪੇੜ ਸਾਖ ਤੇਰੀ ਫੂਲੀ, ਤੂੰ ਸੂਖਮ ਹੋਵਾ ਅਸਥੂਲੀ। ਅਸੀਂ ਸੰਸਾਰ ਦੀ ਅਨੇਕਤਾ ਨੂੰ ਵੇਖ ਕੇ ਭੁੱਲ ਜਾਂਦੇ ਹਾਂ, ਪਰ ਅਨੇਕਤਾ ਵਿੱਚੋਂ ਇੱਕ ਨੂੰ ਵੇਖਣਾ ਇਹੀ ਉਸ ਦੀ ਮਹਿਮਾ ਹੈ, ਇਹੀ ਉਸ ਦੀ ਸਿਫਤ ਸਲਾਹ ਹੈ। ਗੁਰੂ ਦੀ ਮਹਾਨਤਾ ਹੀ ਇਹੀ ਹੈ ਕਿ ਗੁਰੂ ਪਰਮਾਤਮਾ ਦੀ ਅਨੇਕਤਾ ਵਿੱਚੋਂ ਇੱਕ ਨੂੰ ਵਿਖਾ ਦਿੰਦਾ ਹੈ। ਗੁਰੂ ਸਿੱਖ ਨੂੰ ਕਹਿੰਦਾ ਹੈ ਕਿ ਵੇਖ, ਧਿਆਨ ਨਾਲ ਵੇਖ, ਹਰ ਪੱਤੇ ਵਿੱਚ ਰੁੱਖ ਹੈ, ਹਰ ਟਾਹਣੀ ਵਿੱਚ ਰੁੱਖ ਹੈ, ਹਰ ਫੁੱਲ ਵਿੱਚ ਰੁੱਖ ਹੈ, ਹਰ ਫਲ ਵਿੱਚ ਰੁੱਖ ਹੈ। ਇਸੇ ਤਰ੍ਹਾਂ ਹਰ ਜੀਵ ਵਿੱਚ ਪਰਮਾਤਮਾ ਹੈ। ਇਹੋ ਵਿਸ ਸੰਸਾਰ ਤੁਮ ਦੇਖਦੇ, ਇਹੋ ਹਰ ਕਾ ਰੂਪ ਹੈ, ਹਰ ਰੂਪ ਨਦਰੀ ਆਇਆ। ਸਤਿਗੁਰੂ ਕਹਿੰਦੇ ਹਨ ਕਿ ਵੇਖਣ ਵਾਲਿਆ, ਮੈਨੂੰ ਤਾਂ ਤੇਰੇ ਵਿੱਚੋਂ ਵੀ ਨਜ਼ਰ ਆ ਰਿਹਾ ਹੈ, ਤੈਨੂੰ ਕਿਉਂ ਨਹੀਂ ਨਜ਼ਰ ਆਉਂਦਾ? ਸ਼ਾਇਦ ਤੂੰ ਆਪਣੇ ਆਪ ਨੂੰ ਅਜੇ ਤੱਕ ਵੇਖਿਆ ਹੀ ਨਹੀਂ। ਲੈ ਆਪਣੇ ਆਪ ਨੂੰ ਵੇਖ। ਤੁਸੀਂ ਸਾਰਿਆਂ ਨੇ ਉਹ ਕਹਾਣੀ ਸੁਣੀ ਹੋਵੇਗੀ ਕਿ ਕੁਝ ਮਨੁੱਖ ਜਦੋਂ ਪਰਦੇਸ਼ ਚੱਲੇ ਸਨ, ਨਦੀ ਪਾਰ ਕੀਤੀ ਤਾਂ ਉਹ ਗਿਣਨ ਲੱਗੇ, ਇੱਕ ਬੰਦਾ ਘਟ ਰਿਹਾ ਸੀ। ਘਟਣ ਦਾ ਕਾਰਨ ਕੀ ਸੀ ਕਿ ਗਿਣਨ ਵਾਲਾ ਆਪਣੇ ਆਪ ਨੂੰ ਨਹੀਂ ਸੀ ਗਿਣ ਰਿਹਾ। ਉਹ ਸੋਚਣ ਲੱਗੇ ਕਿ ਮਾਲਕ ਨੇ ਸਤਾਰਾਂ ਬੰਦੇ ਭੇਜੇ ਸਨ, ਇੱਕ ਡੁੱਬ ਤਾਂ ਨਹੀਂ ਗਿਆ। ਉਹ ਬੜੇ ਪਰੇਸ਼ਾਨ ਸਨ।
ਇੰਨੇ ਨੂੰ ਇੱਕ ਫਕੀਰ ਉਹਨਾਂ ਦੇ ਕੋਲ ਆਇਆ। ਉਸ ਨੇ ਇਹਨਾਂ ਨੂੰ ਰੋਂਦਿਆਂ ਵੇਖਿਆ ਤੇ ਦੁੱਖ ਦਾ ਕਾਰਨ ਪੁੱਛਿਆ। ਉਹਨਾਂ ਬੰਦਿਆਂ ਨੇ ਆਪਣੀ ਮੁਸ਼ਕਲ ਫਕੀਰ ਨੂੰ ਸੁਣਾਈ ਤੇ ਫਕੀਰ ਨੇ ਕਿਹਾ ਕਿ ਮੈਂ ਤੁਹਾਡਾ ਬੰਦਾ ਪੂਰਾ ਕਰ ਦਿੰਦਾ ਹਾਂ, ਇਹ ਤਾਂ ਮੇਰਾ ਨਿੱਤ ਦਾ ਕੰਮ ਹੈ। ਹਰ ਬੰਦਾ ਦੂਜੇ ਤੇ ਧਿਆਨ ਰੱਖਦਾ ਏ, ਆਪਣਾ ਧਿਆਨ ਨਹੀਂ ਰੱਖਦਾ, ਉਸ ਦਾ ਧਿਆਨ ਆਪਣੇ ਉੱਪਰ ਨਹੀਂ ਆਉਂਦਾ। ਹੁਣ ਫਕੀਰ ਨੇ ਉਹਨਾਂ ਬੰਦਿਆਂ ਨੂੰ ਕਿਹਾ ਕਿ ਗਿਣੋ, ਤਾਂ ਗਿਣਨ ਵਾਲਾ ਗਿਣਨ ਲੱਗਾ। ਉਸ ਨੇ ਦੂਸਰੇ ਦੀ ਛਾਤੀ ਤੇ ਹੱਥ ਰੱਖ ਕੇ ਗਿਣਨਾ ਸ਼ੁਰੂ ਕੀਤਾ। ਫਕੀਰ ਸਾਈਂ ਨੇ ਕਿਹਾ ਕਿ ਬਸ ਇਹੀ ਭੁੱਲ ਹੈ, ਜਦੋਂ ਵੀ ਕੋਈ ਗਿਣਤੀ ਕਰੋ ਤੁਸੀਂ ਦੂਜੇ ਤੋਂ ਨਹੀਂ, ਆਪਣੀ ਛਾਤੀ ਤੇ ਰੱਖ ਕੇ ਸ਼ੁਰੂ ਕਰੋ। ਆਪਣੇ ਦਿਲ ਤੇ ਹੱਥ ਰੱਖਦਿਆਂ ਹੀ ਤੁਹਾਡੀ ਸਾਰੀ ਮੁਸ਼ਕਲ ਹੱਲ ਹੋ ਜਾਵੇਗੀ। ਸੋ ਜੀਵਨ ਭਰ ਅਸੀਂ ਦੂਸਰੇ ਦੇ ਦਿਲ ਤੇ ਹੀ ਹੱਥ ਰੱਖਦੇ ਹਾਂ, ਦੂਸਰੇ ਵਿੱਚੋਂ ਰੱਬ ਵੇਖਦੇ ਹਾਂ, ਨਹੀਂ ਦਿਸਦਾ, ਅਵਗੁਣ ਦਿਸਦੇ ਹਨ। ਜਦੋਂ ਲੱਭਣ ਵਾਲਾ ਆਪ ਹੀ ਗਵਾਚ ਜਾਵੇ ਤਾਂ ਫਿਰ ਉਹ ਲੱਭੇਗਾ ਕੀ? ਸਤਿਗੁਰੂ ਫਰਮਾਨ ਕਰਦੇ ਹਨ ਕਿ ਆਪਣੀ ਹੋਸ਼ ਕਾਇਮ ਰੱਖ, ਇਸ ਪਸਾਰੇ ਵਿੱਚ ਗਵਾਚ ਨਾ, ਗਿਣਤੀ ਆਪਣੇ ਆਪ ਤੋਂ ਸ਼ੁਰੂ ਕਰ ਤੇ ਇੰਜ ਕਰ ਕਿ ਇਹ ਸਰੀਰਾ ਮੇਰਿਆ ਹਰ ਤੁਮ ਮਹਿ ਜੋਤ ਰਖੀ ਤਾਂ ਤੂੰ ਜਗ ਮਹਿ ਆਇਆ। ਇਹ ਸਭ ਗੁਰੂ ਦੀ ਕਿਰਪਾ ਹੈ। ਗੁਰੂ ਸਾਨੂੰ ਮਾਰਗ ਦਿਖਾ ਦਿੰਦਾ ਹੈ, ਗੁਰੂ ਸਾਨੂੰ ਰੱਬ ਨੂੰ ਮਿਲਾ ਦਿੰਦਾ ਹੈ।